ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਵਡਭਾਗੇ ਹੋ। ਗੁਰੂ ਕੀ ਗੋਦ ਅੰਦਰ ਜੁੜ ਮਿਲ ਬੈਠਣ ਦਾ ਸੁਭਾਗ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਆਓ ਜਿੰਨਾ ਕੁ ਸਮਾਂ ਗਰੀਬ ਨਿਵਾਜ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਪਾਵਨ ਪਵਿੱਤਰ ਗੁਰ ਇਤਿਹਾਸ ਦੀ ਕਥਾ ਨਾਲ ਜੁੜਨ ਦਾ ਯਤਨ ਕਰੀਏ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਰਾਜੇ ਸ਼ਿਵਨਾਭ ਦੇ ਪ੍ਰੇਮ ਦੇ ਖਿੱਚੇ ਹੋਏ ਸੰਗਲਾ ਦੀਪ ਪਹੁੰਚ ਚੁੱਕੇ ਨੇ। ਰਾਜੇ ਸ਼ਿਵਨਾਭ ਦੇ ਬਾਗ ਵਿੱਚ ਸਤਿਗੁਰੂ ਜੀ ਨੇ ਆਸਣ ਲਾਇਆ। ਰਾਜੇ ਸ਼ਿਵਨਾਭ ਨੂੰ ਪਤਾ ਲੱਗਿਆ ਤੇ ਉਹਨੇ ਕਈ ਤਰ੍ਹਾਂ ਦੀ ਪ੍ਰੀਖਿਆ ਲਈ। ਜਦੋਂ ਸਤਿਗੁਰੂ ਜੀ ਉਹਦੀ ਹਰ ਇੱਕ ਪ੍ਰੀਖਿਆ 'ਚ ਪੂਰੇ ਉਤਰੇ ਤੇ ਫਿਰ ਰਾਜਾ ਸ਼ਿਵਨਾਭ ਗੁਰੂ ਚਰਨਾਂ ਦੇ ਵਿੱਚ ਆ ਕੇ ਨਤਮਸਤਕ ਹੋਇਆ ਹੈ। ਸਤਿਗੁਰੂ ਜੀ ਨੂੰ ਕਹਿੰਦਾ, ਮੇਰੇ ਘਰ ਚਰਨ ਪਾਓ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਨਹੀਂ, ਪਹਿਲਾਂ ਤੂੰ ਆਪਣੇ ਨਗਰ ਵਿੱਚ ਧਰਮਸ਼ਾਲਾ ਬਣਾ, ਉੱਥੇ ਆ ਕੇ ਅਸੀਂ ਹੋਰ ਵੀ ਜਿਹੜੇ ਜੀਵ ਨੇ ਉਹਨਾਂ ਨੂੰ ਵੀ ਪਰਮੇਸ਼ਰ ਦੇ ਨਾਮ ਨਾਲ ਜੋੜਨਾ ਹੈ। ਰਾਜਾ ਵਾਪਸ ਗਿਆ। ਮਜ਼ਦੂਰ ਰਾਜਗੀਰ ਰਾਜ ਜਿਹੜੇ ਮਿਸਤਰੀ ਆਦਿ ਲਾ ਕੇ, ਰਾਜ ਮਿਸਤਰੀ ਲਾ ਕੇ ਜੋ ਬਹੁਤ ਜਲਦੀ ਉਹਨੇ ਧਰਮਸ਼ਾਲਾ ਤਿਆਰ ਕਰਵਾ ਲਈ ਹੈ। ਸੋਹਣੇ ਦਰਵਾਜ਼ੇ ਲਾਏ ਗਏ, ਚੰਦਨ ਕਪੂਰ ਆਦਿ ਦਾ ਲੇਪਣ ਕੀਤਾ ਗਿਆ, ਸੁਗੰਧੀਆਂ ਦੇ ਨਾਲ ਜਿਹੜੀ ਉਹ ਧਰਮਸ਼ਾਲਾ ਹੈ ਉਹਨੂੰ ਸੁਗੰਧਿਤ ਕੀਤਾ ਗਿਆ। ਇੱਕ ਸੋਹਣਾ ਪਲੰਘ ਗੁਰੂ ਨਾਨਕ ਸਾਹਿਬ ਜੀ ਦੇ ਵਾਸਤੇ ਡਾਹਿਆ ਜਾਂਦਾ ਹੈ। ਸੰਗਤ ਦੇ ਵਾਸਤੇ ਸੋਹਣੀ ਵਿਛਾਈ ਕੀਤੀ ਗਈ। ਸਤਿਗੁਰੂ ਜੀ ਦੇ ਪਲੰਘ ਦੇ ਉੱਪਰ ਸੋਹਣੀ ਵਿਛਾਉਣੀ ਕੀਤੀ ਗਈ ਹੈ। ਫਿਰ ਰਾਜਾ ਸ਼ਿਵਨਾਭ ਜੰਗਲ ਦੇ ਵਿੱਚ ਉਸ ਬਾਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਲੈਣ ਆਉਂਦਾ ਹੈ। ਕੱਲ੍ਹ ਅਸੀਂ ਸਰਵਣ ਕਰ ਰਹੇ ਸੀ, ਕੁਝ ਸਮੇਂ ਵਾਸਤੇ ਸਤਿਗੁਰੂ ਜੀ ਇੱਧਰ ਉੱਧਰ ਹੋ ਗਏ ਨੇ, ਉਹਦੀਆਂ ਨਜ਼ਰਾਂ ਤੋਂ ਓਹਲੇ ਹੋਏ। ਰਾਜਾ ਸ਼ਿਵਨਾਭ ਪਰੇਸ਼ਾਨ ਹੋ ਗਿਆ, ਲੱਭਦਾ ਫਿਰਦਾ। ਅਖੀਰ ਜਦੋਂ ਬੇਹੋਸ਼ ਹੋ ਕੇ ਡਿੱਗਿਆ ਤੇ ਗੁਰੂ ਨਾਨਕ ਸਾਹਿਬ ਜੀ ਉਹਦੇ ਸਨਮੁਖ ਆਏ। ਸੀਸ ਗੋਦ ਵਿੱਚ ਲੈ ਕੇ ਸਤਿਗੁਰੂ ਜੀ ਨੇ ਉਹਦੇ ਚਿਹਰੇ ਤੇ ਹਵਾ ਝੱਲੀ, ਮੁਖ ਸਾਫ਼ ਕੀਤਾ, ਰਾਜੇ ਦੀ ਹੋਸ਼ ਪਰਤੀ। ਫਿਰ ਰਾਜੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਰਾਜੇ ਨੇ ਅਰਦਾਸ ਕੀਤੀ, ਬੇਨਤੀ ਕੀਤੀ ਕਿ ਸਤਿਗੁਰੂ, ਮੈਂ ਧਰਮਸ਼ਾਲਾ ਜਿਹੜੀ ਉਹ ਤਿਆਰ ਕਰ ਦਿੱਤੀ ਹੈ, ਆਪ ਜੀ ਚਰਨ ਪਾਓ। ਗੁਰੂ ਨਾਨਕ ਸਾਹਿਬ ਜੀ ਰਾਜੇ ਸ਼ਿਵਨਾਭ ਦੇ ਨਾਲ ਗਏ, ਧਰਮਸ਼ਾਲਾ ਦੇ ਵਿੱਚ ਪਹੁੰਚੇ। ਸਤਿਗੁਰੂ ਜੀ ਨੂੰ ਸੋਹਣੇ ਪਲੰਘ ਦੇ ਉੱਪਰ ਬਿਠਾਇਆ ਗਿਆ। ਸਾਰੇ ਸ਼ਹਿਰ ਦੇ ਵਿੱਚ ਇਹ ਖਬਰ ਫੈਲ ਗਈ ਕਿ ਜਿਸ ਗੁਰੂ ਨਾਨਕ ਦੇ ਪਿਆਰ ਵਿੱਚ ਰਾਜਾ ਸ਼ਿਵਨਾਭ ਝੱਲਾ ਜਿਹਾ ਹੋ ਗਿਆ ਸੀ, ਉਹ ਗੁਰੂ ਨਾਨਕ ਸਾਹਿਬ ਸੰਗਲਾ ਦੀਪ ਪਹੁੰਚ ਚੁੱਕੇ ਨੇ, ਰਾਜੇ ਸ਼ਿਵਨਾਭ ਦੀ ਧਰਮਸ਼ਾਲਾ ਵਿੱਚ ਨੇ। ਸੰਗਤਾਂ ਆਈਆਂ, ਉਤਸਵ ਹੋਇਆ, ਬੇਅੰਤ ਪ੍ਰਕਾਰ ਦੀਆਂ ਭੇਟਾਵਾਂ ਸੰਗਤਾਂ ਨੇ ਅਰਪਣ ਕੀਤੀਆਂ। ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਨਤਮਸਤਕ ਹੋਏ ਨੇ। ਉਸ ਤੋਂ ਬਾਅਦ ਜੋ ਕੁਝ ਉੱਥੋਂ ਦਾ ਵਾਤਾਵਰਣ ਬਣਿਆ, ਜੋ ਕੁਝ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ, ਉਹ ਅਸੀਂ ਅੱਜ ਸਰਵਣ ਕਰਨਾ ਹੈ ਜੀ। ਆਓ ਪ੍ਰੇਮ ਸਹਿਤ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈ ਜੈ ਧੁਨ ਧਰਮਸਾਲਾ ਪੂਰੀ, ਹੋਏ ਦੀਨ ਬਿਨਤੀ ਕਹਿ ਰੂਰੀ। ਫਿਰ ਸਾਰੀ ਧਰਮਸ਼ਾਲਾ ਜਿਹੜੀ ਹੈ ਜੈ ਜੈਕਾਰ ਦੇ ਨਾਲ ਗੂੰਜ ਉੱਠੀ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੈ ਜੈਕਾਰ ਹੋ ਰਹੀ ਹੈ। ਔਰ ਰਾਜੇ ਨੇ ਬੜੀ ਨਿਮਰਤਾ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ। ਕਹਿੰਦਾ ਹੈ, ਭੋ ਪ੍ਰਭ ਮੁਝੇ ਸਨਾਥ ਕਰੀਜੈ, ਚਰਨ ਸ਼ਰਨ ਕੋ ਪਰਨਾ ਦੀਜੈ। ਇੱਕ ਹੁੰਦਾ ਅਨਾਥ, ਇੱਕ ਹੁੰਦਾ ਸਨਾਥ। ਜਿਹਦਾ ਕੋਈ ਆਸਰਾ ਨਹੀਂ, ਉਹਨੂੰ ਆਪਾਂ ਕਹਿੰਦੇ ਅਨਾਥ ਹੈ। ਤੇ ਰਾਜਾ ਸ਼ਿਵਨਾਭ ਕਹਿੰਦਾ, ਸਤਿਗੁਰੂ, ਮੈਂ ਹਾਂ ਅਨਾਥ, ਤੇ ਤੁਸੀਂ ਮੇਰੇ ਤੇ ਇੱਕ ਕਿਰਪਾ ਕਰ ਦਿਓ, ਮੇਰੇ ਮਾਲਕ ਬਣ ਜਾਓ, ਮੈਨੂੰ ਸਨਾਥ ਕਰ ਦਿਓ, ਮੈਨੂੰ ਮਾਲਕ ਵਾਲਾ ਬਣਾ ਲਓ। ਮੈਂ ਆਪ ਜੀ ਦੇ ਚਰਨਾਂ ਦੀ ਸ਼ਰਨ ਦਾ ਆਸਰਾ ਤੱਕਿਆ ਹੈ। ਪਰਨਾ ਸ਼ਬਦ ਜਿਹੜਾ ਹੈ ਨਾ, ਇਹਦਾ ਅਰਥ ਹੁੰਦਾ ਹੈ ਆਸਰਾ। ਕਹਿੰਦਾ, ਸਤਿਗੁਰੂ, ਮੈਂ ਆਪ ਜੀ ਦੇ ਚਰਨਾਂ ਦੀ ਸ਼ਰਨ ਦਾ ਆਸਰਾ ਤੱਕਿਆ ਹੈ ਤੇ ਮੈਨੂੰ ਵੀ ਮਾਲਕ ਵਾਲਾ ਬਣਾ ਲਓ, ਮੈਨੂੰ ਆਪਣਾ ਸੇਵਕ ਬਣਾ ਲਓ, ਮੈਨੂੰ ਸਨਾਥ ਕਰ ਦਿਓ। ਕਰੋ ਆਪਣੋ ਬਰ ਉਪਦੇਸ਼ੂ, ਜੇ ਤੇ ਮਿਟਹਿ ਜਗਤ ਕਲੇਸ਼ੂ। ਹੇ ਗਰੀਬ ਨਿਵਾਜ ਸਤਿਗੁਰੂ, ਤੁਸੀਂ ਕੋਈ ਮੈਨੂੰ ਉੱਤਮ ਸ੍ਰੇਸ਼ਟ ਉਪਦੇਸ਼ ਬਖਸ਼ਿਸ਼ ਕਰੋ, ਤਾਂ ਕਿ ਮੇਰੇ ਕਲੇਸ਼ ਮਿਟ ਜਾਣ, ਜਗਤ ਦੇ ਜਿੰਨੇ ਵੀ ਦੁੱਖ ਨੇ ਮੈਨੂੰ ਚੰਬੜੇ ਹੋਏ, ਉਹ ਨਾਸ਼ ਹੋ ਜਾਣ। ਸਤਿਗੁਰੂ ਕੋਈ ਉੱਤਮ, ਕੋਈ ਸ੍ਰੇਸ਼ਟ ਉਪਦੇਸ਼ ਬਖਸ਼ੋ। ਸਰਬ ਦੇਸ਼ ਕੋ ਕਰੋ ਕਿਰਤਾਰਥ, ਤੁਮ ਬਚਨਨ ਮੈਂ ਚਤੁਰ ਪਦਾਰਥ। ਹੇ ਗਰੀਬ ਨਿਵਾਜ ਸਤਿਗੁਰੂ, ਮੇਰੀ ਇੱਕ ਹੋਰ ਬੇਨਤੀ ਹੈ, ਮੈਨੂੰ ਤੇ ਤੁਸੀਂ ਉਪਦੇਸ਼ ਦੇਣਾ, ਮੇਰਾ ਤੇ ਭਲਾ ਕਰਨਾ ਹੀ ਹੈ, ਕਿਰਪਾ ਕਰਕੇ ਮੇਰੇ ਦੇਸ਼ ਦਾ ਵੀ ਭਲਾ ਕਰ ਦਿਓ, ਮੇਰੇ ਸਾਰੇ ਦੇਸ਼ ਨੂੰ ਕਿਰਤਾਰਥ ਕਰ ਦਿਓ। ਹੇ ਸਤਿਗੁਰੂ ਜੀ, ਤੁਹਾਡੇ ਬਚਨਾਂ ਦੇ ਵਿੱਚ ਚਾਰ ਪਦਾਰਥ ਨੇ। ਚਾਰ ਪਦਾਰਥ ਕਿਹੜੇ ਨੇ? ਧਰਮ, ਅਰਥ, ਕਾਮ, ਮੋਖ। ਇਉਂ ਕਹਿ ਸਕਦੇ ਹਾਂ, ਦੁਨੀਆ ਦੀ ਹਰ ਇੱਕ ਦੌਲਤ, ਹਰ ਇੱਕ ਖਜ਼ਾਨਾ, ਚਾਹੇ ਅਧਿਆਤਮਿਕ ਹੈ, ਚਾਹੇ ਪਦਾਰਥਿਕ ਹੈ, ਪਦਾਰਥ ਹੈ, ਦੁਨਿਆਵੀ ਧਨ ਦੌਲਤ ਹੈ, ਮੁਕਤੀ ਹੈ, ਆਤਮਿਕ ਸੁੱਖ ਹੈ, ਇਹ ਸਾਰਾ ਕੁਝ ਗੁਰੂ ਨਾਨਕ ਸਾਹਿਬ ਦੇ ਪਾਵਨ ਸ਼ਬਦਾਂ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਕਹਿੰਦਾ, ਸਤਿਗੁਰੂ, ਤੁਹਾਡੇ ਬੋਲਾਂ ਦੇ ਵਿੱਚ, ਤੁਹਾਡੇ ਬਚਨਾਂ ਦੇ ਵਿੱਚ ਚਾਰ ਪਦਾਰਥ ਨੇ, ਭਾਵ ਤੁਸੀਂ ਦੁਨੀਆ ਦੀ ਹਰ ਇੱਕ ਤਾਕਤ ਦੇ ਮਾਲਕ ਹੋ ਤੇ ਕਿਰਪਾ ਕਰਕੇ ਮੇਰੇ ਸਾਰੇ ਦੇਸ਼ ਦਾ ਭਲਾ ਕਰ ਦੇਵੋ। ਅਸ ਪ੍ਰਕਾਰ ਕੀ ਬਿਨਤੀ ਸੁਣ ਕੇ ਬੋਲੇ ਦਿਆਲ ਬਿਰਦ ਨਿਜ ਜਨ ਕੈ। ਰਾਜੇ ਦੀ ਨਿਮਰਤਾ ਭਰੀ ਬੇਨਤੀ ਸੁਣ ਕੇ ਗਰੀਬ ਨਿਵਾਜ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਆਪਣੇ ਸੇਵਕ ਦੀ ਲਾਜ ਰੱਖਣ ਦੀ ਜਿਹੜੀ ਮਰਿਆਦਾ ਹੈ, ਗੁਰੂ ਦਾ ਬਿਰਦ ਹੈ ਨਾ, ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਇਹ ਉਹਦਾ ਬਿਰਦ ਹੈ, ਜਿੱਥੇ ਵੀ ਸੇਵਕ ਨੂੰ ਲੋੜ ਪੈਂਦੀ ਹੈ, ਮੇਰਾ ਸਤਿਗੁਰੂ ਆਪਣੇ ਸੇਵਕ ਦੀ ਮਦਦ ਕਰਨ ਪਹੁੰਚਦਾ ਹੈ। ਭਗਤ ਰਵਿਦਾਸ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਕਹਿੰਦੇ, ਕਹੋ ਰਵਿਦਾਸ ਹਾਥ ਪੈ ਨੇਰੈ, ਸਹਿਜੇ ਹੋਏ ਸੋ ਹੋਏ। ਕਹਿੰਦੇ, ਇੰਨਾ ਨੇੜੇ ਹੈ ਪਰਮਾਤਮਾ ਗੁਰੂ, ਕਹਿੰਦੇ ਭਾਈ ਤੇਰੇ ਇੰਨਾ ਨੇੜੇ ਹੈ ਕਿ ਤੇਰੇ ਹੱਥ ਨੂੰ ਵੀ ਤੇਰੇ ਸਰੀਰ ਤੱਕ ਪਹੁੰਚਣ ਤੇ ਸਮਾਂ ਲੱਗਦਾ ਹੈ, ਪਰਮਾਤਮਾ ਨੂੰ ਇੰਨਾ ਵੀ ਸਮਾਂ ਨਹੀਂ ਲੱਗਦਾ। ਸਾਡੇ ਕਿਤੇ ਵੀ ਕੋਈ ਦੁੱਖ ਹੁੰਦਾ ਹੈ, ਕਿਤੇ ਦਰਦ ਹੋਵੇ, ਕਿਤੇ ਖਾਰਸ਼ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਵੇ ਤੇ ਸਭ ਤੋਂ ਪਹਿਲਾਂ ਹੱਥ ਉੱਥੇ ਪਹੁੰਚਦਾ ਹੈ। ਤੁਰੇ ਜਾਂਦੇ ਆ, ਪੈਰ 'ਚ ਕੋਈ ਕੰਡਾ ਚੁੱਭ ਜੇ, ਸਭ ਤੋਂ ਪਹਿਲਾਂ ਹੱਥ ਪਹੁੰਚਦਾ ਹੈ ਕੰਡਾ ਕੱਢਣ ਵਾਸਤੇ। ਕਿਤੇ ਖਾਰਸ਼ ਹੋ ਜੇ, ਪਿੱਠ ਤੇ ਖਾਰਸ਼ ਹੋ ਜੇ, ਕਿਤੇ ਵੀ ਸਭ ਤੋਂ ਪਹਿਲਾਂ ਹੱਥ ਪਹੁੰਚਦਾ ਹੈ। ਹੱਥ ਦੇ ਨਾਲ ਹੀ ਆਪਾਂ ਕਰਦੇ ਹਾਂ ਸਾਰੇ ਕਰਮ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭਗਤ ਰਵਿਦਾਸ ਜੀ ਕਹਿੰਦੇ ਨੇ, ਭਾਈ ਤੇਰਾ ਹੱਥ ਪਹੁੰਚੇ, ਉਹਦੇ ਤੋਂ ਪਹਿਲਾਂ ਪਰਮਾਤਮਾ ਪਹੁੰਚ ਜਾਂਦਾ, ਉਹ ਤੇਰੇ ਹੱਥ ਤੋਂ ਵੀ ਤੇਰੇ ਜ਼ਿਆਦਾ ਨੇੜੇ ਹੈ। ਤੇ ਉਹ ਆਪਣੇ ਸੇਵਕਾਂ ਦੇ ਬਿਰਦ ਦੀ ਲਾਜ ਰੱਖਦਾ ਹੈ, ਆਪਣੇ ਸੇਵਕਾਂ ਦੀ ਪ੍ਰਤਿਪਾਲਣਾ ਕਰਦਾ ਹੈ, ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ।
ਤੇ ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਬਿਰਦ ਜਾਣ ਕੇ ਰਾਜੇ ਸ਼ਿਵਨਾਭ ਦੀ ਲਾਜ ਰੱਖਣ ਹਿੱਤ ਬਚਨ ਆਖੇ, ਕਹਿਣ ਲੱਗੇ, ਰਾਜਨ, ਮਨ ਕੋ ਰੋਕਣ ਨਿਰਮਲ ਕਰਨੋ, ਯਹੀ ਉਪਾਵ ਕਲੇਸ਼ਨ ਹਰਣੋ। ਸਾਰੇ ਕਲੇਸ਼ਾਂ ਨੂੰ ਦੂਰ ਕਰਨ ਦਾ ਤਰੀਕਾ ਗੁਰੂ ਨਾਨਕ ਸਾਹਿਬ ਕਹਿੰਦੇ ਇੱਕੋ ਹੀ ਹੈ। ਉਹ ਕੀ ਹੈ? ਮਨ ਕੋ ਰੋਕਣ ਨਿਰਮਲ ਕਰਨੋ। ਮਨ ਨੂੰ ਰੋਕਣਾ, ਵਿਸ਼ੇ ਵਿਕਾਰਾਂ ਵੱਲੋਂ, ਭੈੜੇ ਵਿਚਾਰਾਂ ਵੱਲੋਂ, ਗਲਤ ਵਿਚਾਰਾਂ ਵੱਲੋਂ ਮਨ ਨੂੰ ਰੋਕਣਾ। ਤੇ ਗੁਰੂ ਜੀ ਕਹਿੰਦੇ ਨੇ ਆਪਣੇ ਮਨ ਨੂੰ ਨਿਰਮਲ ਕਰਨਾ। ਨਿਰਮਲ ਕਿਵੇਂ ਕਰਨਾ? ਕਿ ਵਿਸ਼ੇ ਵਿਕਾਰ, ਈਰਖਾ, ਦਵੈਸ਼, ਨਫ਼ਰਤ, ਭੈੜੇ ਔਗਣ ਤਿਆਗ ਕੇ ਐਨ ਸਾਰਿਆਂ ਦੇ ਪ੍ਰਤੀ ਨਿਮਰਤਾ ਵਾਲਾ ਭਾਵ, ਨਿਰਮਲ ਭਾਵ ਤਿਆਗ ਜਿਹੜਾ ਉਹ ਮਨ ਵਿੱਚ ਵਸਾਉਣਾ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਰਾਜਨ, ਜੇ ਤੂੰ ਮਨ ਨੂੰ ਰੋਕ ਲਏਗਾ, ਇਹਨੂੰ ਪਵਿੱਤਰ ਕਰ ਲਏਗਾ, ਸਾਰੇ ਕਲੇਸ਼, ਸਾਰੇ ਦੁੱਖ ਰੋਗ ਮਿਟ ਜਾਣਗੇ। ਤਾ ਕੀ ਜਾਨੋ ਕੈ ਬਿਧ ਦੋ, ਵੇਦ ਸੰਤ ਪੁਨ ਭਾਖਤ ਸੋ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਮਨ ਨੂੰ ਰੋਕਣਾ ਤੇ ਇਹਨੂੰ ਨਿਰਮਲ ਕਰਨਾ, ਇਹਦੀਆਂ ਵੀ ਵੇਦਾਂ ਨੇ, ਰਿਸ਼ੀਆਂ ਮੁਨੀਆਂ ਸੰਤਾਂ ਨੇ ਦੋ ਵਿਧੀਆਂ ਦੱਸੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ, ਉਹ ਮੈਂ ਤੈਨੂੰ ਦੱਸ ਦਿੰਦਾ, ਜੋ ਹੋਵੇ ਤੁਝ ਪਾਸ ਸੁਖਾਰੋ, ਸੋ ਕਰੀਏ ਨੀਕੇ ਨਿਰਧਾਰੋ। ਤੇ ਗੁਰੂ ਜੀ ਕਹਿੰਦੇ, ਜਿਹੜੀ ਤੈਨੂੰ ਸੌਖੀ ਲੱਗੇ ਉਹ ਵਿਧੀ ਤੂੰ ਅਪਣਾ ਲਈਂ। ਦੋ ਤਰੀਕੇ ਮਨ ਨੂੰ ਨਿਰਮਲ ਕਰਨ ਦੇ ਗੁਰੂ ਨਾਨਕ ਸਾਹਿਬ ਜੀ ਨੇ ਦੱਸਣੇ ਨੇ। ਤੇ ਆਪ ਸੰਗਤ ਧਿਆਨ ਰੱਖਿਓ, ਦੋਵੇਂ ਤਰੀਕੇ ਗੁਰੂ ਨਾਨਕ ਸਾਹਿਬ ਜੀ ਨੇ ਰਾਜੇ ਸ਼ਿਵਨਾਭ ਨੂੰ ਦੱਸੇ ਨੇ। ਸਤਿਗੁਰੂ ਜੀ ਕਹਿੰਦੇ, ਜਿਹੜਾ ਚੰਗਾ ਲੱਗੇ ਉਹਨੂੰ ਤੂੰ ਆਪਣੇ ਮਨ ਵਿੱਚ ਅਪਣਾ ਲਈਂ। ਸੁਣ ਸ਼ਿਵਨਾਭ ਬੰਦ ਦਵੈ ਹਾਥਾ, ਚਰਨ ਕਮਲ ਪਰ ਧਰ ਕਰ ਮਾਥਾ। ਰਾਜੇ ਸ਼ਿਵਨਾਭ ਨੇ ਦੋਵੇਂ ਹੱਥ ਜੋੜੇ, ਗੁਰੂ ਨਾਨਕ ਸਾਹਿਬ ਦੇ ਚਰਨਾਂ ਕਮਲਾਂ ਤੇ ਮੱਥਾ ਟੇਕਦੇ ਹੋਏ ਬੇਨਤੀ ਕੀਤੀ। ਕਹਿਣ ਲੱਗਿਆ ਜੀ, ਜੇ ਦਵੈ ਬਿਧ ਕੇ ਕਹੇ ਉਪਾਈ, ਕਰ ਵਿਥਾਰ ਸੋ ਦਿਹੋ ਸੁਨਾਈ। ਹੇ ਸਤਿਗੁਰੂ, ਜਿਹੜੀਆਂ ਦੋ ਵਿਧੀਆਂ ਮਨ ਨੂੰ ਰੋਕਣ ਤੇ ਨਿਰਮਲ ਕਰਨ ਦੀਆਂ ਤੁਸੀਂ ਦੱਸੀਆਂ ਨੇ, ਜੇ ਕਿਰਪਾ ਕਰਕੇ ਮੈਨੂੰ ਵਿਸਥਾਰ ਸਹਿਤ ਉਹਨਾਂ ਬਾਰੇ ਦੱਸ ਦਿਓ ਤੇ ਬੜੀ ਮਿਹਰਬਾਨੀ ਹੋਵੇਗੀ। ਭੋ ਰਾਜਨ ਜੋ ਦ્વੈ ਪ੍ਰਕਾਰਾ, ਸੋ ਉਚਰਤ ਹਉ ਕਰ ਵਿਸਥਾਰਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਰਾਜਨ, ਦੋ ਵਿਧੀਆਂ ਨੇ, ਦੋਵੇਂ ਵਿਸਥਾਰ ਸਹਿਤ ਮੈਂ ਉਚਾਰਨ ਕਰਦਾ, ਧਿਆਨ ਨਾਲ ਸੁਣ। ਕਸ਼ਟ ਜੋਗ ਇੱਕ ਭਗਤ ਜੋਗ ਸੁਣ, ਇਨ ਦੋਨੋਂ ਤੇ ਹੋਵੈ ਨਿਰਮਲ ਤਨ। ਸਤਿਗੁਰੂ ਜੀ ਕਹਿੰਦੇ, ਇੱਕ ਹੈ ਹਠ ਜੋਗ, ਕਸ਼ਟ ਜੋਗ, ਇੱਕ ਹੈ ਭਗਤ ਜੋਗ। ਦੋ ਵਿਧੀਆਂ ਨੇ, ਇੱਕ ਹਠ ਜੋਗ ਹੈ, ਇੱਕ ਭਗਤੀ ਜੋਗ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹਨਾਂ ਦੋਵਾਂ ਦੇ ਨਾਲ ਹੀ ਤਨ ਨਿਰਮਲ ਹੁੰਦਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਨੇ ਹਠ ਜੋਗ ਦੇ ਬਾਰੇ ਬਚਨ ਆਖੇ, ਪ੍ਰਥਮ ਕਸ਼ਟ ਜੋ ਜੋਗ ਬਖਾਨਾ, ਅਸ਼ਟ ਅੰਗ ਤਾ ਕੇ ਸੁਣ ਕਾਨਾ। ਸਤਿਗੁਰੂ ਜੀ ਕਹਿੰਦੇ ਪਹਿਲਾ ਜਿਹੜਾ ਹਠ ਜੋਗ ਹੈ ਨਾ, ਇਹਦੇ 8 ਅੰਗ ਨੇ, ਭਾਵ 8 ਇਹਦੇ ਤਰੀਕੇ ਨੇ ਹਠ ਕਿਵੇਂ ਕਰਨਾ। ਉਂਝ ਨਾ ਗੁਰਮਤਿ ਨੇ ਹਠ ਜੋਗ ਨੂੰ ਬਿਲਕੁਲ ਪ੍ਰਵਾਨ ਨਹੀਂ ਜੇ ਕੀਤਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਹਠ ਜੋਗ ਕਰਨ ਵਾਲਿਆਂ ਦਾ ਜ਼ਿਕਰ ਕੀਤਾ। ਸਤਿਗੁਰੂ ਜੀ ਕਹਿੰਦੇ ਇੱਕ ਵਣ ਖੰਡ ਬੈਸਹਿ ਜਾਹੇ, ਜਾਏ ਸੱਦ ਨਾ ਦੇਵਹੀ। ਜਿਹੜੇ ਹਠ ਜੋਗ ਕਰਦੇ ਨੇ ਨਾ, ਹਠੀ, ਹਠ ਕਰਕੇ ਜਿਹੜੇ ਤਪ ਕਰਦੇ ਨੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਇੱਕ ਵਣ ਖੰਡ ਬੈਸਹਿ ਜਾਏ ਸੱਦ ਨਾ ਦੇਵਹੀ। ਕਈ ਉਹ ਲੋਕ ਨੇ ਹਠ ਕਰਕੇ ਤੇ ਜੰਗਲਾਂ ਵਿੱਚ ਜਾ ਕੇ ਬਹਿ ਜਾਂਦੇ ਨੇ ਤੇ ਕਹਿੰਦੇ ਅਸੀਂ ਕਿਸੇ ਨਾਲ ਨਹੀਂ ਬੋਲਣਾ। ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਬੋਲਦੇ ਨਹੀਂ ਹੋ, ਤੇ ਜੇ ਜ਼ੁਬਾਨ ਨੂੰ ਬੰਦ ਕਰ ਲਿਆ ਕਿ ਬੋਲਣਾ ਨਹੀਂ, ਤੇ ਇਦਾਂ ਕਰਨ ਦੇ ਨਾਲ ਮਨ ਚੁੱਪ ਕਰ ਜਾਏਗਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਹਠ ਕਰਕੇ ਚੁੱਪ ਧਾਰਨ ਕਰ ਲੈਣੀ ਕਿ ਮੈਂ ਬੋਲਣਾ ਹੀ ਨਹੀਂ, ਆਵਾਜ਼ ਹੀ ਨਹੀਂ ਦੇਣੀ ਕਿਸੇ ਨੂੰ, ਗੱਲ ਹੀ ਨਹੀਂ ਕਰਨੀ ਕਿਸੇ ਨਾਲ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਇਦਾਂ ਮਨ ਚੁੱਪ ਹੋ ਜਾਏਗਾ। ਇਹ ਹੈ ਹਠ ਜੋਗ। ਜੰਗਲ ਦੇ ਵਿੱਚ ਜਾ ਕੇ ਬਹਿ ਜਾਣਾ ਹਠ ਕਰਕੇ, ਤੇ ਇਦਾਂ ਲੋਕਾਂ ਦੇ ਨਾਲੋਂ ਨਾਤਾ ਹੀ ਤੋੜ ਲੈਣਾ, ਸੰਬੰਧ ਹੀ ਤੋੜ ਲੈਣਾ, ਕੂਣਾ ਹੀ ਨਹੀਂ, ਕਿਸੇ ਨਾਲ ਬੋਲਣਾ ਹੀ ਨਹੀਂ। ਗੁਰੂ ਜੀ ਕਹਿੰਦੇ ਇਦਾਂ ਦੇ ਵੀ ਲੋਕ ਇਹ ਹਠ ਯੋਗ ਕਰਦੇ ਨੇ। ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀ। ਕਈ ਇਦਾਂ ਦੇ ਨੇ ਜਿਹੜੇ ਪਾਲੇ ਦੇ ਵਿੱਚ ਰਹਿੰਦੇ ਨੇ, ਕੱਕਰ ਦੇ ਵਿੱਚ ਰਹਿੰਦੇ ਨੇ ਤੇ ਇਸ ਤਰ੍ਹਾਂ ਹਠ ਯੋਗ ਕਰਦੇ ਨੇ ਤੇ ਠੰਡੇ ਜਲ ਦੇ ਵਿੱਚ ਖੜੇ ਹੋ ਜਾਂਦੇ ਨੇ। ਇਦਾਂ ਦੇ ਵੀ ਤਪੀ ਨੇ ਹਠ ਕਰਕੇ ਯੋਗ ਕਰਨ ਵਾਲੇ, ਜਿਹੜੇ ਅੱਤ ਦੀ ਠੰਡ ਦੇ ਵਿੱਚ ਵੀ ਕੋਈ ਬਸਤਰ ਨਹੀਂ ਪਹਿਨਦੇ। ਕਈ ਤੇ ਪਾਣੀ ਦੇ ਵਿੱਚ ਇੱਕ ਲੱਤ ਤੇ ਖੜੇ ਹੋ ਕੇ ਬੰਦਗੀ ਕਰਦੇ ਨੇ ਵੀ ਇਦਾਂ ਹਠ ਕਰਕੇ ਰੱਬ ਮਿਲ ਜੇਗਾ ਸਾਨੂੰ। ਇਦਾਂ ਹਠ ਯੋਗ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਇੱਕ ਭਸਮ ਚੜਾਵੇ ਅੰਗ ਮੈਲ ਨਾ ਧੋਵਹੀ। ਕਈ ਇਦਾਂ ਦੇ ਨੇ ਹਠ ਕੀਤਾ ਕਿ ਮੈਂ ਨਹਾਉਣਾ ਹੀ ਨਹੀਂ, ਇਸ਼ਨਾਨ ਹੀ ਨਹੀਂ ਕਰਨਾ। ਕਈ ਕਈ ਦਿਨ, ਕਈ ਕਈ ਮਹੀਨੇ, ਕਈ ਕਈ ਸਾਲ ਇਸ਼ਨਾਨ ਹੀ ਨਹੀਂ ਕਰਦੇ। ਉਲਟਾ ਆਪਣੇ ਪਿੰਡੇ ਤੇ ਸਵਾਹ ਮਲ ਕੇ ਰੱਖਦੇ ਨੇ, ਭਸਮ ਮਲ ਕੇ ਰੱਖਦੇ ਨੇ। ਆ ਪਿੱਛੇ ਜਦੋਂ ਕੁੰਭ ਦਾ ਮੇਲਾ ਲੰਘਿਆ ਤੇ ਉਦੋਂ ਕਿੰਨੀਆਂ ਵੀਡੀਓਜ਼ ਪਈਆਂ ਜਿਹੜੇ ਸਵਾਹ ਮਲ ਮਲ ਕੇ ਬੈਠੇ ਹੋਏ ਨੇ, ਕਈ ਕੰਡਿਆਂ ਦੇ ਉੱਤੇ ਪਏ ਹੋਏ ਨੇ, ਕਈ ਇੱਕ ਤੇ ਹੁਣ ਵੀ ਕਈ ਵੀਡੀਓਜ਼ ਪੈਂਦੀਆਂ ਰਹਿੰਦੀਆਂ। ਉਹ ਇੱਕ ਬੜਾ ਮੋਟਾ ਤਾਜ਼ਾ ਜਿਹਾ ਸਾਧੂ, ਇਹ ਨਹੀਂ ਪਤਾ ਵੀ ਉਹ ਕਿੱਥੋਂ ਦਾ ਹੈ, ਹੈ ਪੰਜਾਬ 'ਚ ਹੀ। ਉਹ ਕੀ ਕਰਦਾ ਵੀ ਚਾਰ ਪੰਜ ਇੱਦਾਂ ਧੂਣੀਆਂ ਧੁਖਾ ਕੇ ਗੋਹੇ ਦੀਆਂ ਪਾਥੀਆਂ ਦੇ ਨਾਲ ਆਲੇ ਦੁਆਲੇ ਤੇ ਉਹਨਾਂ ਦੇ ਵਿੱਚ ਬਹਿ ਜਾਂਦਾ ਹੈ। ਵੀ ਦੱਸੋ, ਇਹ ਗੁਰਮਤਿ ਹੈ? ਪੰਜਾਬ ਦੀ ਧਰਤੀ ਤੇ ਅਜੇ ਵੀ ਇੱਦਾਂ ਦੇ ਅਡੰਬਰ, ਇੱਦਾਂ ਦੇ ਪਖੰਡ ਹੋ ਰਹੇ ਨੇ, ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਨੇ ਸਾਨੂੰ ਵਰਜਿਆ ਵੀ ਇਹ ਮਨ ਮੱਤ ਹੈ, ਇਹ ਕੁਝ ਨਹੀਂ ਕਰਨਾ। ਵੇਖੋ, ਇੱਕ ਬੰਦਾ ਜਿਹੜਾ ਸਾਰਾ ਦਿਨ, ਚਲੋ ਅੱਤ ਦੀ ਗਰਮੀ ਵਿੱਚ ਪਹਿਲਾਂ ਵਾਢੀਆਂ, ਕਣਕ ਵੱਢੀ ਜਿਨ੍ਹਾਂ ਨੇ, ਫਿਰ ਉਹਨੂੰ ਭਰੀਆਂ ਬੰਨ੍ਹੀਆਂ, ਉਹਨੂੰ ਸਾਰਾ ਕੁਝ ਕੀਤਾ। ਇੱਕ ਬੰਦਾ ਉਹ ਹੈ ਜਿਹੜਾ ਮਿਹਨਤ ਕਰ ਰਿਹਾ ਹੈ, ਕੋਈ ਝੋਨਾ ਲਾ ਰਿਹਾ ਹੈ, ਕੋਈ ਕੋਈ ਕਿਰਤ ਕਰ ਰਿਹਾ, ਕੋਈ ਮਿਸਤਰੀ ਸਾਰਾ ਦਿਨ ਵਿਚਾਰਾ ਮਕਾਨ ਦੀ ਉਸਾਰੀ ਕਰ ਰਿਹਾ, ਨਾਲ ਮਜ਼ਦੂਰ ਉਹਨੂੰ ਸੀਮੈਂਟ ਮਸਾਲਾ ਤਿਆਰ ਕਰਕੇ ਦਿੰਦਾ, ਇੱਟਾਂ ਫੜਾਉਂਦਾ। ਇੱਕ ਉਹ ਨੇ ਜਿਹੜੇ ਮਿਹਨਤ ਕਰਦੇ ਨਾਲ ਨਾਲ ਵਾਹਿਗੁਰੂ ਵਾਹਿਗੁਰੂ ਜਪ ਰਹੇ ਨੇ, ਰੱਬ ਦਾ ਸ਼ੁਕਰ ਕਰ ਰਹੇ ਨੇ। ਇੱਕ ਉਹ ਲੋਕ ਨੇ ਪਖੰਡੀ ਲੋਕ ਜਿਹੜੇ ਇੱਦਾਂ ਨਿੱਕੇ ਨਿੱਕੇ ਘੀਰੇ ਜਿਹੇ ਬਣਾ ਕੇ ਵਿੱਚ ਅੱਗ ਬਾਲ ਕੇ, ਆਲੇ ਦੁਆਲੇ ਅੱਗ ਲਾ ਕੇ ਤੇ ਵਿੱਚ ਸਵਾਹ ਮਲ ਕੇ ਬਹਿ ਜਾਂਦੇ ਨੇ। ਦੱਸੋ, ਤਪੀ ਉਹ ਹੈ ਜਿਹਨੇ ਮਿਹਨਤ ਦੀ ਰੋਟੀ ਖਾਧੀ ਕਿ ਤਪੀ ਉਹ ਹੈ ਜਿਹੜਾ ਐਨ ਵਿਹਲਾ ਪਖੰਡ ਕਰਨ ਵਾਸਤੇ ਅੱਗ ਦੇ ਵਿੱਚ ਬਹਿ ਗਿਆ? ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤੀ ਬਣਾਇਆ। ਇੱਦਾਂ ਦੇ ਕੰਮ ਕਰਨੇ, ਹਠ ਕਰਕੇ ਅੱਗ ਦੇ ਵਿੱਚ ਬਹਿ ਜਾਣਾ ਜਾਂ ਛਾਪਿਆਂ ਤੇ ਬਹਿ ਜਾਣਾ। ਇੱਕ ਇੱਦਾਂ ਦਾ ਸਾਧੂ ਆਇਆ ਜੀ ਕੁੰਭ ਦੇ ਮੇਲੇ ਵਿੱਚ, ਜਿਹੜਾ ਛਾਪਿਆਂ ਦੇ ਉੱਪਰ ਬਹਿੰਦਾ ਹੈ, ਕੰਡਿਆਂ ਵਾਲੇ ਛਾਪਿਆਂ ਦੇ ਉੱਪਰ ਸੌਂਦਾ ਹੈ ਉਹ। ਤੇ ਗੁਰੂ ਸਾਹਿਬ ਜੀ ਕਹਿੰਦੇ, ਇਹ ਹਠ ਯੋਗ ਜਿਹੜਾ ਨਾ, ਇਹ ਪ੍ਰਵਾਨ ਨਹੀਂ ਗੁਰਮਤਿ ਵਿੱਚ। ਇੱਕ ਭਸਮ ਚੜਾਵੈ ਅੰਗ, ਸਰੀਰ ਦੇ ਉੱਪਰ ਭਸਮ ਮਲਣੀ, ਸਵਾਹ ਮਲਣੀ, ਮੈਲ ਨਾ ਧੋਵਹੀ, ਤੇ ਮੈਲ ਧੋਂਦੇ ਹੀ ਨਹੀਂ। ਨਹੁੰਆਂ 'ਚ ਮੈਲ ਭਰੀ ਹੈ, ਸਰੀਰ ਦੇ ਇੱਕ ਇੱਕ ਅੰਗ ਦੇ ਵਿੱਚ ਮੈਲ ਭਰੀ ਹੈ, ਧੋਣੀ ਨਹੀਂ, ਇਸ਼ਨਾਨ ਹੀ ਨਹੀਂ ਕਰਨਾ। ਫਿਰ ਗੁਰੂ ਜੀ ਕਹਿੰਦੇ, ਉਹ ਨੇ ਇੱਕ ਜਟਾ ਬਿਕਟ ਬਿਕਰਾਲ ਕੁੱਲ ਘਰ ਖੋਵਹੀ। ਕਈ ਇੱਦਾਂ ਦੇ ਨੇ ਜਿਹੜੇ ਕਹਿੰਦੇ ਅਸੀਂ ਸਿਰ ਹੀ ਨਹੀਂ ਵਾਹੁਣਾ, ਨਾ ਨਹਾਉਣਾ ਹੈ, ਨਾ ਵਾਹੁਣਾ ਹੈ। ਉਲਟਾ ਬੋਹੜ ਦਾ ਦੁੱਧ ਲਾ ਲਾ ਕੇ ਤੇ ਜੜਾਵਾਂ ਬਣਾ ਲੈਂਦੇ ਨੇ, ਫਿਰ ਉਹ ਬੜੀਆਂ ਡਰਾਉਣੀਆਂ ਲੱਗਦੀਆਂ। ਕੋਈ ਛੋਟਾ ਜਿਹਾ ਬੱਚਾ ਵੇਖ ਲੇ ਤੇ ਉੱਦਾਂ ਹੀ ਡਰ ਜਾਂਦਾ ਹੈ। ਕਈ ਤੇ ਚੰਗੇ ਭਲੇ ਵੀ ਇੱਦਾਂ ਦੇ ਲੋਕਾਂ ਨੂੰ ਵੇਖ ਕੇ ਡਰ ਜਾਂਦੇ, ਜੜਾਵਾਂ ਵਾਲਿਆਂ ਨੂੰ। ਬੜਾ ਭਿਆਨਕ ਜਿਹਾ ਰੂਪ ਬਣਾ ਲਿਆ, ਗੁਰਮਤਿ ਇਹਨੂੰ ਪ੍ਰਵਾਨ ਨਹੀਂ ਕਰਦੀ। ਸਤਿਗੁਰੂ ਕਹਿੰਦੇ ਕੇਸ ਰੱਖ, ਰੱਬ ਦੇ ਵੀ ਕੇਸ ਨੇ ਸੋਹਣੇ, ਨੱਕ ਜਿਨ ਲੰਮੜੇ ਵਾਲਾ, ਉਹਦਾ ਨੱਕ ਬੜਾ ਸੋਹਣਾ ਹੈ ਤੇ ਵਾਲ ਬੜੇ ਲੰਮੇ ਨੇ ਪ੍ਰਮਾਤਮਾ ਦੇ। ਅਕਾਲ ਪੁਰਖ ਦੀ ਗੱਲ ਕੀਤੀ ਇਹਦੇ ਵਿੱਚ।
ਤੇ ਕੇਸਾਧਾਰੀ ਹੋਣਾ, ਪਰ ਇਹ ਨਹੀਂ ਕੇਸ ਵਾਹੁਣੇ ਹੀ ਨਹੀਂ। ਕੇਸਾਂ ਦੀ ਸੰਭਾਲ ਕਰਨੀ, ਸਮੇਂ ਨਾਲ ਇਸ਼ਨਾਨ ਪਾਣ ਕਰਨਾ, ਤੇਲ ਲਾਉਣਾ, ਵਾਹੁਣਾ, ਕੰਘਾ ਦੋਨੋਂ ਵਕਤ ਕਰ, ਪਾਗ ਚੁਣੇ ਕਰ ਬੰਧਈ। ਇਹ ਸਾਡੀ ਮਰਿਆਦਾ ਦਿੱਤੀ ਗੁਰੂ ਸਾਹਿਬ ਨੇ ਸਾਨੂੰ। ਤੇ ਇੱਕ ਇਦਾਂ ਦੇ ਨੇ ਜਿਹੜੇ ਸਿਰ ਹੀ ਨਹੀਂ ਵਾਹੁੰਦੇ, ਨਹਾਉਣਾ ਨਹੀਂ, ਵਾਹੁਣਾ ਨਹੀਂ, ਉਹ ਫਿਰ ਜੜਾਵਾਂ ਬੱਝ ਜਾਂਦੀਆਂ, ਵਿੱਚ ਕਿਰਮਾਂ, ਜਿਹਨੂੰ ਆਪਾਂ ਜੂਆਂ ਕਹਿ ਦਿੰਦੇ ਆ, ਪੈ ਜਾਂਦੀਆਂ, ਕਈਆਂ ਦੇ ਹੋਰ ਭਿਆਨਕ ਰੋਗ ਲੱਗ ਜਾਂਦੇ ਨੇ, ਭਿਆਨਕ ਜੜਾਵਾਂ ਬਣਾ ਲਈਆਂ। ਸਾਡੇ ਪੰਜਾਬ ਜਿਹਨੂੰ ਜੜਾਵਾਂ ਬਣ ਜਾਣ, ਉਹਨੂੰ ਬਾਬਾ ਕਹਿਣ ਲੱਗ ਜਾਂਦੇ ਨੇ। ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਹ ਤੇ ਪਖੰਡ ਹੈ। ਬਚਪਨ ਤੋਂ ਵੇਖੋ ਬੱਚਿਆਂ ਦੇ, ਤੁਸੀਂ ਬਚਪਨ ਤੋਂ ਜਦੋਂ ਜਨਮ ਹੋਣ ਤੋਂ ਬਾਅਦ ਵੇਖਦੇ ਬੱਚਿਆਂ ਦੇ ਜੜਾਵਾਂ ਬੱਝ ਜਾਂਦੀਆਂ। ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਘਰ ਦੇ ਵਿੱਚ ਚਾਰ ਬੱਚੇ ਨੇ, ਦੋ ਭੈਣਾਂ ਨੇ, ਉਹਨਾਂ ਦੇ ਵੀ ਪੁੱਤਰ ਨੇ, ਕਿਸੇ ਦੇ ਜੜਾਵਾਂ ਨਹੀਂ ਬਣੀਆਂ। ਕਿਉਂ? ਬਚਪਨ ਤੋਂ ਹੀ, ਜਨਮ ਤੋਂ ਅਸੀਂ ਤੇਲ ਤੂਲ ਲਾਉਣਾ, ਉਹਨਾਂ ਦੇ ਕੇਸ ਸਾਂਭਣੇ ਸ਼ੁਰੂ ਕਰਤੇ, ਜੜਾਵਾਂ ਬਣੀਆਂ ਹੀ ਨਹੀਂ। ਜਦੋਂ ਵਾਹੁਣਾ ਹੀ ਨਹੀਂ, ਧੋਣਾ ਹੀ ਨਹੀਂ, ਨਵ੍ਹਾਉਣਾ ਹੀ ਨਹੀਂ ਬੱਚੇ ਨੂੰ, ਫਿਰ ਜੜਾਵਾਂ ਬਣ ਜਾਂਦੀਆਂ ਕੇਸਾਂ ਦੀਆਂ। ਸੋ ਇਸ ਤਰੀਕੇ ਦੇ ਨਾਲ ਗੁਰੂ ਜੀ ਕਹਿੰਦੇ ਜੜਾਵਾਂ ਬਣਾ ਲੈਂਦੇ ਨੇ, ਲੰਮੀਆਂ ਲੰਮੀਆਂ ਜਟਾਵਾਂ, ਬੋਹੜ ਦਾ ਦੁੱਧ ਲਾ ਕੇ ਕਈ ਉਚੇਚਾ ਜਟਾਵਾਂ ਬਣਾਉਂਦੇ ਨੇ। ਸੋ ਇਸ ਤਰੀਕੇ ਦੇ ਨਾਲ ਹਠ ਕਰਦੇ ਨੇ ਤੇ ਗੁਰੂ ਜੀ ਕਹਿੰਦੇ ਆਪਣੀ ਕੁੱਲ ਵੀ ਗਵਾ ਲਈ, ਘਰ ਵੀ ਗਵਾ ਲਿਆ, ਤੇ ਇਦਾਂ ਹਠ ਕਰਦੇ ਨੇ ਵੀ ਰੱਬ ਮਿਲ ਜੇਗਾ। ਇੱਕ ਨਗਨ ਫਿਰੇ ਦਿਨ ਰਾਤ, ਗੁਰੂ ਜੀ ਕਹਿੰਦੇ ਕਿੱਦਾਂ ਦੇ ਨੇ ਜਿਹੜੇ ਕਹਿੰਦੇ ਅਸੀਂ ਬਸਤਰ ਹੀ ਕੋਈ ਨਹੀਂ ਪਾਉਣਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ।